ਅੱਜ ਆਪਾਂ ਗੱਲ ਕਰਾਂਗੇ ਜੁਬਾਨ ਦਾ ਰਸ, ਵੀ ਜੁਬਾਨ ਦਾ ਰਸ ਕਿਹਨੂੰ ਕਹਿੰਦੇ ਆ, ਹੈ ਨਾ। ਜੱਟ ਦੀ ਅਤੇ ਮਿਸਤਰੀ ਦੀ ਯਾਰੀ ਹੁੰਦੀ ਆ ਬਹੁਤ। ਜੱਟ ਹਰੇਕ ਕੰਮ ਵਾਸਤੇ ਮਿਸਤਰੀ ਨੂੰ ਬੁਲਾਉਂਦਾ ਅਤੇ ਦੋਨੇ ਰਲ ਮਿਲ ਕੇ ਕੰਮ ਕਰਦੇ। ਪਰ ਉਹ 'ਚ ਪ੍ਰੋਬਲਮ ਇਹ ਆ ਜਾਂਦੀ ਵੀ ਜੱਟ ਥੋੜ੍ਹਾ ਬੋਲੀ ਦਾ ਕੱਬਾ ਸੀ, ਹਰੇਕ ਗੱਲ ਨੂੰ ਗਾਲ ਕੱਢ ਕੇ ਗੱਲ ਕਰਦਾ। ਤਾਂ ਹੁਣ ਮਿਸਤਰੀ, ਤੁਹਾਨੂੰ ਪਤਾ ਹੀ ਹੈ, ਥੋੜ੍ਹਾ ਜਿਹਾ ਮੰਨ ਲਓ ਵੀ ਕੰਮ ਦਾ ਐਟੀਟਿਊਡ ਹੁੰਦਾ, ਹੈ ਨਾ। ਤਾਂ ਜੱਟ ਦੇ ਇਹ ਮੰਨ ਲਓ ਵੀ ਬੋਲੀ ਦੇ ਰੁੱਖਪਣੇ ਤੋਂ ਮਿਸਤਰੀ ਵੀ ਕਾਫੀ ਕਾਣਤ ਕਰਦਾ ਵੀ ਇੱਦਾਂ ਕਿਉਂ ਬੋਲਦਾ। ਤਾਂ ਇੱਕ ਦਿਨ ਮਿਸਤਰੀ ਨੇ ਕਿਤੇ ਵਾਂਢੇ ਕੰਮ ਜਾਣਾ ਹੁੰਦਾ ਦੂਰ, ਅਤੇ ਉੱਧਰੋਂ ਜ਼ਿਮੀਂਦਾਰ ਨੇ ਕਰਨਾ ਹੁੰਦਾ, ਪਾਣੀ ਲਾਉਣਾ ਹੁੰਦਾ। ਤਾਂ ਜ਼ਿਮੀਂਦਾਰ ਸਾਝਰੇ ਮਿਸਤਰੀ ਕੋਲ ਜਾਂਦਾ, ਕਹਿੰਦਾ ਵੀ ਮਿਸਤਰੀ, ਆਹ ਕੰਮ ਆਹ। ਤਾਂ ਮਿਸਤਰੀ ਉਹਨੂੰ ਬੜੇ ਪਿਆਰ ਅਤੇ ਅਦਬ ਨਾਲ ਕਹਿੰਦਾ ਵੀ ਅੱਜ ਤਾਂ ਮੈਂ ਕਿਤੇ ਜਾਣਾ ਹੋਰ ਕੰਮ ਕਰਨ, ਵੀ ਕਿਉਂ ਨਾ ਆਪਾਂ ਕੱਲ੍ਹ ਨੂੰ ਤੇਰੇ ਵਾਲਾ ਕੰਮ ਕਰ ਲਾਂਗੇ। ਤਾਂ ਉੱਥੋਂ ਹੀ ਮੰਨ ਲਓ ਵੀ ਉਹਦੇ ਨਾਲ ਗੁੱਸੇ ਹੋ ਜਾਂਦਾ। ਤੁਹਾਨੂੰ ਕਹਿੰਦਾ ਤਰਖਾਣਾਂ ਨੂੰ ਕੰਮ ਕਹਿ ਦਿਓ, ਤੁਸੀਂ ਤੋੜ ਕੇ ਜਵਾਬ ਦੇ ਦਿੰਦੇ ਆ। ਜੇ ਤੁਹਾਨੂੰ ਕੰਮ ਆਉਂਦਾ ਤਾਂ ਤੁਸੀਂ ਜਵਾਬ ਦਿੰਦੇ ਆ, ਆਪ ਨੂੰ ਮਤਲਬ ਹੁੰਦਾ ਤੁਸੀਂ ਭੱਜ ਕੇ ਆਉਂਦੇ ਆ ਜ਼ਿਮੀਂਦਾਰ ਦੇ ਘਰ ਨੂੰ। ਤਾਂ ਮੰਨ ਲਓ ਵੀ ਬਹੁਤ ਵੱਧ ਘੱਟ ਬੋਲਦਾ ਉਹਨੂੰ, ਤਾਂ ਮਨ ਮਾਰ ਕੇ ਮਿਸਤਰੀ ਉਹਦੇ ਨਾਲ ਤੁਰ ਪੈਂਦਾ। ਜਦ ਹੁਣ ਮਿਸਤਰੀ ਤੁਰ ਪੈਂਦਾ ਤਾਂ ਮਿਸਤਰੀ ਮਨ 'ਚ ਸੋਚਦਾ ਵੀ ਅੱਜ ਇਹਨੂੰ ਇੱਥੇ ਸਬਕ ਦੇ ਕੇ ਜਾਵਾਂਗੇ ਆਪਾਂ, ਵੀ ਜਿਹੜਾ ਇਹ ਬੋਲੀ 'ਚ ਇੰਨਾ ਰੁੱਖਾ ਬੋਲਦਾ, ਗਾਹਾਂ ਨੂੰ ਇਹਨੂੰ ਸਬਕ ਦਈਏ, ਇਹਦੀ ਬੋਲੀ 'ਚ ਮਿਠਾਸ ਭਰੀਏ। ਤਾਂ ਉਹ ਕੀ ਕਰਦਾ ਹੈ, ਜ਼ਿਮੀਂਦਾਰ ਨੂੰ ਕਹਿੰਦਾ ਵੀ ਬੋਲ, ਮੈਂ ਆਇਆ ਤੇਰੇ ਮਗਰੇ ਘਰ ਨੂੰ, ਚੱਲ ਕੰਮ ਕਰਦੇ ਹਾਂ ਜਿਹੜਾ ਕਰਨਾ। ਤਾਂ ਹੁਣ ਦੋਨੇ ਘਰ ਨੂੰ ਆ ਗਏ। ਘਰੇ ਆ ਕੇ ਜੱਟ ਉਹਨੂੰ ਕਹਿੰਦਾ ਵੀ ਘਰੇ ਨਹੀਂ ਕੰਮ ਹੈਗਾ, ਕੰਮ ਆ ਖੂਹ 'ਤੇ, ਖੂਹ 'ਤੇ ਚੱਲ, ਉੱਥੇ ਕਰਦੇ ਹਾਂ। ਤਾਂ ਗਏ, ਮਿਸਤਰੀ ਨੇ ਪੁੱਛਿਆ ਵੀ ਦੱਸੋ ਕੀ ਕੰਮ ਹੈ ਇੱਥੇ? ਤਾਂ ਉਹ ਕਹਿੰਦਾ ਵੀ ਖੂਹ 'ਚੋਂ ਮਾਲ ਕੱਢੀ ਹੋਈ ਆ ਟਿੰਡਾਂ ਵਾਲੀ, ਉਹ ਵਿੱਚ ਪਰੋਣੀ ਆ। ਤਾਂ ਮਿਸਤਰੀ ਕਹਿੰਦਾ ਵੀ ਠੀਕ ਆ, ਗੱਲ ਨਹੀਂ ਕੋਈ, ਇਹ ਤਾਂ ਆਪਣੇ ਖੱਬੇ ਹੱਥ ਦਾ ਖੇਲ ਆ, ਤੂੰ ਕਰ ਲੈ ਜਿਹੜਾ ਕੁਛ ਕਰਨਾ ਆਪਦਾ, ਪੱਠੇ ਪੁੱਠੇ ਵੱਢਣੇ ਆ ਵੱਢ ਲੈ। ਜ਼ਿਮੀਂਦਾਰ ਨੂੰ ਕਹਿੰਦਾ, ਇਹ ਤਾਂ ਮੈਂ ਹੁਣ ਫਰੋ ਦੇਣੀ ਆ।
ਤਾਂ ਮਿਸਤਰੀ ਲੱਗਿਆ ਮਾਲ ਭਰਾਉਣ। ਮਿਸਤਰੀ ਜਾਣ ਬੁੱਝ ਕੇ ਜਿੱਧਰੋਂ ਮਾਲ ਚੱਲਦੀ ਹੁੰਦੀ ਆ, ਉਹਨੂੰ ਉਲਟ ਦਿਸ਼ਾ 'ਚ ਕੱਸ ਦਿੰਦਾ। ਮੰਨ ਲਓ ਵੀ ਆ ਜਾ ਕੋਈ ਮਾਲ ਭਰਨ ਦੀ ਬਜਾਏ ਟਿੰਡਾਂ ਪੁੱਠੀਆਂ ਚੱਲਣ ਲੱਗ ਜਾਂਦੀਆਂ ਨੇ। ਜਦੋਂ ਟਿੰਡਾਂ ਪੁੱਠੀਆਂ ਚੱਲਦੀਆਂ ਨੇ ਤਾਂ ਮਿਸਤਰੀ ਅੱਖ ਬਚਾ ਕੇ ਉੱਥੋਂ ਨਿਕਲ ਜਾਂਦਾ। ਜ਼ਿਮੀਂਦਾਰ ਜਾਂਦਾ, ਘਰੋਂ ਬੌਲਦ ਲੈ ਕੇ ਆਉਂਦਾ, ਬੌਲਦਾਂ ਦੇ ਅੱਖਾਂ 'ਤੇ ਖੋਪੇ ਖੂਪੇ ਚਾੜ੍ਹਦਾ ਵੀ ਆਲਾ ਦੁਆਲਾ ਨਾ ਦੇਖ ਸਕਣ। ਅਤੇ ਬੌਲਦ ਜੋੜਦੀ ਸਾਰ ਜ਼ਿਮੀਂਦਾਰ ਨਾ ਨੱਕਾ ਲਾਉਣ ਚਲੇ ਜਾਂਦਾ ਅਤੇ ਵੀ ਹੁਣ ਤਾਂ ਚੱਲ ਪਏ ਬੌਲਦ। ਬੌਲਦ ਹੱਕ ਆਂਦੇ, ਖੋਪੇ ਲਾ ਤੇ, ਮਾਲ ਮਿਸਤਰੀ ਨੇ ਪਾ ਤੀ ਅਤੇ ਨੱਕਾ ਲਾਉਂਦਾ। ਨੱਕਾ ਲਾ ਕੇ ਕੁਦਰਤੀ ਉਹਨੂੰ ਘਰੋਂ ਕੋਈ ਆਵਾਜ਼ ਪੈ ਜਾਂਦੀ ਹੈ, ਕੰਮ ਹੁੰਦਾ ਘਰੇ, ਤਾਂ ਉੱਥੇ ਹੀ ਕਹੀ ਰੱਖ ਕੇ ਘਰ ਨੂੰ ਚਲੇ ਜਾਂਦਾ। ਉਹ ਨਹੀਂ ਦੇਖਦਾ ਵੀ ਪਾਣੀ ਨਿਕਲਿਆ ਜਾਂ ਨਹੀਂ ਨਿਕਲਿਆ। ਅਤੇ ਜਦੋਂ ਉੱਥੋਂ ਚਲੇ ਜਾਂਦਾ ਤਾਂ ਹੁਣ ਪਤਾ ਤਾਂ ਹੁੰਦਾ ਹੀ ਹੈ ਜ਼ਿਮੀਂਦਾਰ ਨੂੰ ਵੀ ਇੰਨੇ ਕੁ ਚਿਰ 'ਚ ਮੇਰਾ ਕਿਆਰਾ ਭਰੂਗਾ। ਤਾਂ ਜ਼ਿਮੀਂਦਾਰ ਜਦੋਂ ਮੁੜ ਕੇ ਆਉਂਦਾ ਤਾਂ ਕਿਆਰਾ ਦੇਖਦਾ ਵੀ ਭਰ ਗਿਆ ਹੋਊਗਾ ਪਾਣੀ ਦਾ, ਤਾਂ ਕਿਆਰੇ ਦੇ ਵਿੱਚ ਪਾਣੀ ਨਹੀਂ ਹੁੰਦਾ। ਨਾ ਪਾਣੀ ਹੋਣ ਕਰਕੇ ਉਹ ਉੱਧਰ ਜਾਂਦਾ ਵੀ ਪਾਣੀ ਕਿੱਥੇ ਗਿਆ। ਤਾਂ ਪਾਣੀ ਕਿੱਥੇ ਗਿਆ? ਉਹ ਕਹਿੰਦਾ ਵੀ ਰਸਤੇ 'ਚ ਹੋ ਸਕਦਾ ਖਾਲ ਟੁੱਟ ਗਿਆ ਹੋਵੇ। ਤਾਂ ਜਾ ਕੇ ਖਾਲ ਦੇਖਦਾ, ਖਾਲ ਵੀ ਸੁੱਕਾ ਪਿਆ ਹੁੰਦਾ। ਤਾਂ ਉਹ ਕਹਿੰਦਾ ਵੀ ਜਿਹੜਾ ਖੂਹ ਦੇ ਨਾਲ ਖੇਤ ਆ, ਉਹ ਥੋੜ੍ਹਾ ਜਿਹਾ ਜ਼ਿਆਦਾ ਨੀਵਾਂ, ਵੀ ਹੋ ਸਕਦਾ ਉੱਥੇ ਟੁੱਟ ਗਿਆ ਹੋਵੇ। ਜਾਂ ਜਾ ਕੇ ਦੇਖਦਾ ਨਾ ਉੱਥੇ ਪਾਣੀ, ਪਾਣੀ ਤਾਂ ਭੋਰਾ ਵੀ ਨਹੀਂ ਹੁੰਦਾ। ਉਹ ਜਾ ਕੇ ਦੇਖਦਾ ਬੌਲਦ ਇਕੱਲੇ ਹੀ ਗੇੜਾ ਦੇਈ ਜਾਂਦੇ ਨੇ। ਪਹਿਲਾਂ ਤਾਂ ਉਹਨੂੰ ਐਂ ਹੁੰਦਾ ਵੀ ਕਿਤੇ ਬੌਲਦ ਵੀ ਬਹਿ ਗਏ ਵੀ ਤਾਂ ਨਹੀਂ ਪਾਣੀ ਆਉਂਦਾ। ਤਾਂ ਬੌਲਦ ਘੁੰਮੀ ਜਾਂਦੇ ਆ, ਹੁਣ ਪਤਾ ਉਹਨੂੰ ਹੁੰਦਾ ਨਹੀਂ, ਨਵੀਂ ਨਵੀਂ ਲਾਣੇਦਾਰੀ ਆਈ ਹੁੰਦੀ ਆ। ਤਾਂ ਉਹ ਮਿਸਤਰੀ ਕੋਲ ਜਾਂਦਾ, ਕਹਿੰਦਾ ਵੀ ਮਿਸਤਰੀ ਆ ਪਾਣੀ ਤਾਂ ਨਿਕਲਦਾ ਨਹੀਂ ਹੈਗਾ। ਤਾਂ ਮਿਸਤਰੀ ਕਹਿੰਦਾ ਵੀ ਚੱਲ ਮੈਂ ਆਇਆ। ਜਦ ਆਇਆ ਤਾਂ ਮਿਸਤਰੀ ਉਹਨੂੰ ਬੜੇ ਪਿਆਰ ਜਿਹੇ ਨਾਲ ਕਹਿੰਦਾ ਵੀ ਤੈਂ ਮੈਨੂੰ ਇਹ ਨਹੀਂ ਦੱਸਿਆ ਹੈਗਾ ਵੀ ਖੂਹ ਇੱਧਰ ਨੂੰ ਗੇੜਨਾ। ਉਹ ਕਹਿੰਦਾ ਇੱਧਰ ਨੂੰ ਹੀ ਗੇੜਨਾ ਤਾਂ ਸਾਡੇ ਬਾਪੂ ਹੁਣੀ ਇੱਧਰ ਨੂੰ ਗੇੜਦੇ ਤੇ। ਕਹਿੰਦਾ ਅੱਛਾ, ਮੈਂ ਉੱਧਰ ਕਿਸੇ ਖੂਹ ਦੀ ਮਾਲ ਪਾ ਕੇ ਆਇਆ, ਉਹਨਾਂ ਦੇ ਤਾਂ ਇੱਧਰ ਨੂੰ ਗੇੜਦਾ ਤਾ, ਮੈਂ ਤਾਂ ਕਹਿੰਦਾ ਉਹ ਹਿਸਾਬ ਨਾਲ ਮਾਲ ਪਾ ਗਿਆ। ਤਾਂ ਸਮਝ ਜ਼ਿਮੀਂਦਾਰ ਵੀ ਜਾਂਦਾ ਵੀ ਮਿਸਤਰੀ ਜਾਣ ਕੇ ਕਰ ਗਿਆ। ਤਾਂ ਹੁਣ ਜ਼ਿਮੀਂਦਾਰ ਉਹਦੇ ਮੂਹਰੇ ਚੁੱਪ ਕਰਕੇ ਬਹਿ ਜਾਂਦਾ। ਤਾਂ ਮਿਸਤਰੀ ਉਹਦੀ ਚੁੱਪ ਦੇਖ ਕੇ ਵੀ ਇਹਨੂੰ ਸਬਕ ਮਿਲ ਗਿਆ ਹੁਣ, ਵੀ ਜਿਵੇਂ ਜ਼ਿਮੀਂਦਾਰ ਸੋਚਦਾ ਵੀ ਇਹਨੂੰ ਬੋਲਿਆ ਤਾਂ ਇਹਨੇ ਮੇਰਾ ਨੁਕਸਾਨ ਕਰਿਆ। ਤਾਂ ਜ਼ਿਮੀਂਦਾਰ ਚੁੱਪ ਕਰਕੇ ਬਹਿ ਜਾਂਦਾ, ਮਿਸਤਰੀ ਮਾਲ ਸਿੱਧੀ ਕਰਕੇ ਪਾ ਦਿੰਦਾ।
ਜਦੋਂ ਮਿਸਤਰੀ ਕਹਿੰਦਾ, ਫਿਰ ਮਿਸਤਰੀ ਨੂੰ ਪਤਾ ਤਾਂ ਹੁੰਦਾ ਵੀ ਹੁਣ ਮਾਲ ਸਿੱਧੀ ਕਰਤੀ, ਪਾਣੀ ਚੱਲ ਪੈਣਾ। ਤਾਂ ਦੰਦੇ ਨੇ ਬੌਲਦਾਂ ਦਾ ਗੇੜਾ, ਪਾਣੀ ਠੱਕ ਬਾਹਰ ਆ ਜਾਂਦਾ। ਤਾਂ ਦੋਨੋਂ ਇੱਕ ਦੂਜੇ ਨਾਲ ਬਹੁਤ ਮਜ਼ਾਕੀਆ ਹੱਸਦੇ ਨੇ। ਤਾਂ ਮਿਸਤਰੀ ਕਹਿੰਦਾ ਵੀ ਦੇਖ, ਪਤਾ ਤਾਂ ਮੈਨੂੰ ਹੈਗਾ ਤਾ, ਇਹ ਮੈਂ ਜਾਣ ਕੇ ਮਾਲ ਪੁੱਠੀ ਕੱਸ ਕੇ ਗਿਆ ਤਾ, ਤਾਂ ਕਿ ਜਿਹੜਾ ਤੂੰ ਗਾਲ ਕੱਢ ਕੇ ਬੋਲਦਾ, ਤੇਰੇ ਸੁਭਾਅ 'ਚ ਮਾੜਾ ਮੋਟਾ ਫਰਕ ਪੈ ਸਕੇ। ਤਾਂ ਜ਼ਿਮੀਂਦਾਰ ਕਹਿੰਦਾ ਵੀ ਤੂੰ ਸਿੱਧਾ ਕਹਿ ਵੀ ਇਹ ਤੇਰੀ ਜ਼ੁਬਾਨ ਦਾ ਰਸ ਆ, ਵੀ ਹੁਣ ਤੂੰ ਪਿਆਰ ਨਾਲ ਬੋਲਿਆ, ਤੇਰੀ ਮਾਲ ਸਿੱਧੀ ਚਲਾਤੀ, ਪਹਿਲਾਂ ਕਿੱਦਾਂ ਬੋਲਿਆ ਸੀ, ਮਾਲ ਪੁੱਠੀ ਗੇੜਾ ਦਿੰਦੀ ਸੀ। ਸੋ ਇੱਦਾਂ ਦੀ ਉਹ ਕਹਾਣੀ ਆ ਪਹਿਲੇ ਸਮਿਆਂ ਦੀ। ਜਦੋਂ ਕਿਤੇ ਬਾਹਰ ਅੰਦਰ ਜਾਣਾ ਨਾ ਕਿਤੇ ਦੂਰ, ਤਾਂ ਲੋਕੀ ਕੀ ਕਰਦੇ, ਇੱਕ ਗੱਠਾ ਨਾਲ ਰੱਖ ਲੈਂਦੇ ਅਤੇ ਥੋੜ੍ਹਾ ਜਿਹਾ ਆਟਾ ਝੋਲੇ 'ਚ ਪਾ ਲੈਂਦੇ। ਉਹ ਜਿੱਥੇ ਕਿਤੇ ਕੁਵੇਲਾ ਹੁੰਦਾ, ਉੱਥੇ ਕਿਸੇ ਪਿੰਡ ਦੀ ਬਜ਼ੁਰਗ ਔਰਤ ਨੂੰ ਜਾਂ ਤੀਵੀਂ ਨੂੰ ਕਹਿ ਕੇ ਰੋਟੀਆਂ ਲਹਾ ਲੈਂਦੇ, ਆਟਾ ਆਪਣਾ ਦੇ ਦਿੰਦੇ, ਗੱਠਾ ਜਾਂ ਅਚਾਰ ਰੱਖ ਕੇ ਖਾ ਲੈਂਦੇ, ਅਚਾਰ ਨਾਲ ਲੈ ਜਾਂਦੇ। ਤਾਂ ਕਿਤੇ ਹਨੇਰਾ ਹੋ ਗਿਆ, ਦੋ ਭਾਈਆਂ ਨੂੰ, ਤਿੰਨ ਭਾਈ ਹੁੰਦੇ ਆ, ਉਹਨਾਂ ਨੂੰ ਜਦੋਂ ਹਨੇਰਾ ਪੈ ਜਾਂਦਾ ਤਾਂ ਉਹ ਸੋਚਦੇ ਆ ਵੀ ਇੱਥੇ ਬਜ਼ੁਰਗ ਔਰਤ ਨੂੰ ਕੋਈ ਦੇਖ ਕੇ ਆਪਾਂ ਆਪਦੀ ਰੋਟੀ ਲਹਾ ਲੈਂਦੇ ਹਾਂ। ਤਾਂ ਇੱਕ ਘਰ ਦਾ ਦਰਵਾਜ਼ਾ ਖੜਕਾਉਂਦੇ ਆ, ਉੱਥੋਂ ਬੁੜੀ ਨਿਕਲਦੀ ਆ। ਉਹ ਬੁੜੀ ਨੂੰ ਕਹਿੰਦੇ ਆ ਵੀ ਅਸੀਂ ਦੇਖ ਬੀਬੀ ਜਾਣਾ ਗਾਹਾਂ, ਸਾਨੂੰ ਹੋ ਗਿਆ ਕੁਵੇਲਾ, ਸੋ ਰੋਟੀ ਦਾ ਟਾਈਮ ਆ, ਜੇ ਤੂੰ ਸਾਡਾ ਆਟਾ ਲੈ ਕੇ ਸਾਡੀਆਂ ਰੋਟੀਆਂ ਲਾਹ ਦੇਵੇਂ। ਤਾਂ ਉਹ ਕਹਿੰਦੀ ਵੀ ਕੋਈ ਗੱਲ ਨਹੀਂ ਪੁੱਤ, ਤੁਸੀਂ ਬੈਠੋ ਅੰਦਰ, ਪਾਣੀ ਪੂਣੀ ਪੀਓ, ਲਿਆਓ ਆਟਾ, ਮੈਂ ਹੁਣੇ ਗੁੰਨ ਦਿੰਦੀ ਹਾਂ। ਤਾਂ ਉਹ ਜਦੋਂ ਬੁੜੀ ਆਟਾ ਗੁੰਨਣ ਲੱਗਦੀ ਆ ਤਾਂ ਇੱਕ ਮੁੰਡੇ ਦੀ ਨਿਗਾਹ ਉਹਦੇ ਡੰਗਰਾਂ 'ਤੇ ਪੈ ਜਾਂਦੀ ਆ। ਤਾਂ ਮੁੰਡਾ ਪੈਂਦੀ ਸਾਰ ਕਹਿੰਦਾ ਵੀ ਬੀਬੀ, ਤੇਰੀ ਮੱਝ ਬਹੁਤ ਤਕੜੀ ਆ। ਉਹ ਕਹਿੰਦੀ ਹਾਂ ਪੁੱਤ, ਇੱਕੋ ਮੱਝ ਆ, ਵੀ ਤਾਂ ਕਰਕੇ ਮੈਂ ਸੇਵਾ ਕਰ ਲੈਂਦੀ ਇਹਦੀ। ਤਾਂ ਇੱਕ ਮਿੰਟ। ਤਾਂ ਵੀ ਮੱਝ ਤਾਂ ਬੀਬੀ ਤੇਰੀ ਸੋਹਣੀ ਤਕੜੀ ਆ, ਉਹ ਕਹਿੰਦਾ। ਉਹ ਕਹਿੰਦੀ ਵੀ ਇੱਕੋ ਮੱਝ ਆ ਪੁੱਤ, ਮੈਂ ਸੇਵਾ ਕਰਦੀ ਹਾਂ, ਤਾਂ ਕਰਕੇ ਆ ਤਕੜੀ। ਤਾਂ ਦੂਜਾ ਉਹਦਾ ਭਾਈ ਬੋਲਦਾ, ਕਹਿੰਦਾ ਬੀਬੀ, ਜੇ ਕੱਲ੍ਹ ਨੂੰ ਇਹ ਮਰ ਗਈ, ਦਰਵਾਜ਼ਾ ਤੇਰਾ ਛੋਟਾ ਜਿਹਾ ਨਾ। ਸੱਚ ਦੂਜਾ ਕਹਿੰਦਾ, ਬੀਬੀ ਦਰਵਾਜ਼ਾ ਬੜਾ ਛੋਟਾ ਰੱਖਿਆ, ਪਾਣੀ ਪੂਣੀ ਨੂੰ ਕਿੱਥੇ ਲੈ ਕੇ ਜਾਂਦੀ ਆ? ਉਹ ਕਹਿੰਦੀ ਪੁੱਤ, ਟੂਟੀ ਲਵਾਈ ਹੋਈ ਅੰਦਰ, ਤਸਲਾ ਰੱਖ ਲਈਦਾ, ਪਾਣੀ ਇੱਥੇ ਹੀ ਪਿਲਾ ਦਈਦਾ, ਟੋਕਾ ਟੁੱਕ ਕੇ ਅੰਦਰੇ ਪਾ ਦਈਦਾ। ਤਾਂ ਤੀਜਾ ਭਾਈ ਬੋਲਦਾ, ਕਹਿੰਦਾ ਜੇ ਬੀਬੀ ਕੱਲ੍ਹ ਨੂੰ ਮੱਝ ਮਰ ਗਈ, ਤਾਂ ਇਹਨੂੰ ਕੱਢੇਂਗੀ ਕਿੱਧਰ ਨੂੰ? ਤਾਂ ਦਰਵਾਜ਼ਾ ਪੱਟੇਂਗੀ ਪਹਿਲਾਂ। ਤਾਂ ਬੁੜੀ ਚੱਕਦੀ ਹੈ, ਚੱਕ ਕੇ ਪਰਾਤ ਤਿੰਨਾਂ ਦੇ ਪੱਲਿਆਂ 'ਚ ਪਾ ਦਿੰਦੀ ਆ ਆਟਾ, ਅੱਧ ਗੁੰਨ੍ਹਿਆ ਜਿਹਾ।
ਤਾਂ ਹੁਣ ਜਦ ਤਿੰਨੇ ਪਿੰਡ 'ਚੋਂ ਨਿਕਲਦੇ ਨੇ, ਜਾਂਦੇ ਨੇ, ਤਾਂ ਲੋਕ ਪੁੱਛਦੇ ਨੇ, ਕਹਿੰਦੇ ਵੀ ਇਹ ਕੀ ਚੀਜ਼ ਆ? ਤਾਂ ਉਹ ਤਿੰਨੇ ਹੱਸਦੇ ਨੇ, ਨਾਲੇ ਕਹਿੰਦੇ ਨੇ, ਕਹਿੰਦੇ ਵੀ ਇਹ ਸਾਡੀ ਜ਼ਬਾਨ ਦਾ ਰਸ ਆ, ਸਾਡੀ ਜ਼ਬਾਨ ਨਹੀਂ ਟਿਕੀ ਹੈਗੀ, ਬੀਬੀ ਤਾਂ ਸਾਡੀ ਰੋਟੀ ਪਕਾਉਣ ਲੱਗ ਗਈ ਤੀ। ਵੀ ਅਸੀਂ ਐਂ ਐਂ ਗੱਲ ਕਰਕੇ ਵੀ ਤੇਰੀ ਮੱਝ ਕਿੱਧਰ ਨੂੰ ਕੱਢੇਂਗੀ ਜੇ ਮਰ ਗਈ, ਦਰਵਾਜ਼ਾ ਛੋਟਾ, ਤਾਂ ਬੀਬੀ ਨੇ ਆਟਾ ਚੱਕ ਕੇ ਸਾਡੀ ਝੋਲੀ ਪਾ ਤਾ। ਇਹ ਸਾਡੀ ਜ਼ੁਬਾਨ ਦਾ ਰਸ ਆ। ਸੋ ਇਹ ਸੀ ਜ਼ੁਬਾਨ ਦਾ ਰਸ। ਕਿੱਦਾਂ ਲੱਗਿਆ ਕਮੈਂਟ ਕਰ ਦਿਓ, ਲਾਈਕ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਆ। ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।